ਵੱਟ ਈ ਬੜੇ ਪਾ ਛੱਡਦੇ, ਪਤਾ ਨਹੀਂ ਕੀ ਗੱਲ ਆ। ਆ ਸ਼ਾਮ ਤੱਕ ਉਹਨੇ ਲੈ ਕੇ ਜਾਣੇ ਕੱਪੜੇ ਅੱਜ।
ਠੀਕ ਹੈ।
ਹੁਣ ਇੰਚੀ ਟੇਪ ਲੱਭਾਂ, ਇੰਚੀ ਟੇਪ। ਇਹ ਪਤਾ ਨਹੀਂ ਕਿੱਥੇ ਰੱਖ ਦਿੰਦਾ, ਇੰਚੀ ਟੇਪ ਹੀ ਨਹੀਂ ਲੱਭਣ ਡਿਆ।
ਇੱਥੇ ਰੱਖਿਆ ਸੀਗਾ।
ਕਿੱਥੇ ਆ?
ਆ ਇੱਧਰ ਪਿੱਛੇ।
ਉਹਨੂੰ ਆਵਾਜ਼ ਮਾਰਦਾ ਅਰਸ਼ ਨੂੰ। ਅਰਸ਼, ਅਰਸ਼! ਲੱਗਦਾ ਉਧਰ ਲੈ ਗਿਆ ਈ ਚਾਹ ਲੈਣ। ਪਤਾ ਨਹੀਂ ਕਿੱਥੇ ਰੱਖਿਆ ਇੰਚੀ ਟੇਪ। ਅਰਸ਼!
ਹਾਂਜੀ।
ਹਾਂ, ਚਾਹ ਬਣੀ ਕਿ ਨਹੀਂ ਅਜੇ?
ਚਾਹ ਨੂੰ ਹਲੇ ਟਾਈਮ ਜੇ।
ਤੇ ਇੰਚੀ ਟੇਪ ਕੱਲ੍ਹ ਦਾ ਲੱਭਾ ਹੀ ਨਹੀਂ, ਕਿੱਥੇ ਗਿਆ?
ਇੱਥੇ ਰੱਖਿਆ ਸੀ ਮੈਂ ਕਿਤੇ।
ਲੱਭ ਕੇ ਦੇ ਮੈਨੂੰ, ਜਿੱਥੇ ਰੱਖਣਾ ਯਾਰ, ਪਤਾ ਨਹੀਂ ਲੱਗਦਾ ਤੇਰੀ ਚੀਜ਼ ਕਿੱਥੇ ਆ ਇਹ।
ਉਹ ਨਵਾਂ ਮੰਗਾ ਲਓ।
ਹੈਂ?
ਨਵਾਂ ਮੰਗਾ ਲਓ।
ਪਹਿਲਾਂ ਲੱਭ ਇੱਕ ਵਾਰੀ।
ਇੱਥੇ ਰੱਖਿਆ।
ਕਿੱਥੇ ਰੱਖਿਆ ਤੂੰ? ਮੈਂ ਜਗ੍ਹਾ ਸੋਚ, ਕਿੱਥੇ ਰੱਖਿਆ, ਕਿੱਥੇ ਆ?
ਚੇਤਾ ਨਹੀਂ ਆਉਂਦਾ, ਇੱਥੇ ਕਿਤੇ ਸਮਾਨ ਦੇ ਥੱਲੇ ਥੁੱਲੇ ਨਾ ਆਇਆ ਹੋਵੇ ਕਿਤੇ।
ਥੱਲੇ ਉਹ ਦੱਸ ਕੀ ਆ, ਆ ਫੜ ਤੂੰ, ਆ ਫੜ 10 ਰੁਪਏ ਤੇ ਦੁਕਾਨ ਤੋਂ ਨਵਾਂ ਲੈ ਆ।
ਮੰਗਾ ਲਓ ਨਵਾਂ ਇੱਕ ਹੋਰ, ਫਿਰ ਲੱਭ ਲੈਣੇ ਠਹਿਰ ਕੇ।
ਚੱਲ ਜਾ ਲੈ ਆ ਉਨੀ ਦੇਰ। ਮੋੜਵਾਂ ਕਾਈ ਕਰ ਆਈਂ ਉਹਦੇ ਨਾਲ, ਉਹਨੂੰ ਕਹਿ ਜੇ ਲੱਭ ਗਿਆ ਮੋੜ ਦਾਂਗੇ।
ਠੀਕ ਹੈ, ਠੀਕ ਹੈ।
ਉਹ ਤੇਰੀ, ਕਿੱਦਾਂ ਲੰਮੇ ਪਿਆ ਈ ਓ। ਓ ਵੀਰ, ਓ ਭਰਾ, ਕੰਮ ਕਰ, ਉੱਠ ਕੇ ਸਫਾਈ ਸਫੂਈ ਕਰ, ਕਿੱਦਾਂ ਲੰਮੇ ਪਿਆ ਵਾਂ? ਪੈਸੇ ਨਹੀਂ ਲੈਣੇ, ਦਿਹਾੜੀ ਨਹੀਂ ਲੈਣੀ? ਕੰਮ ਕਰ ਚੱਜ ਨਾਲ, ਸਫਾਈ ਕਰ। ਦੱਸਤਾ ਤੈਨੂੰ ਪੰਜਾਬੀ ਚ ਮੈਂ। ਬਹਿਣਾ ਲੰਮੇ ਲੁੰਮੇ ਨਹੀਂ ਪੈਣਾ ਇੱਥੇ ਕਿਸੇ ਨੇ ਵੀ।
ਕਿਹੜਾ ਯਾਰ, ਸਮਝ ਨਹੀਂ ਆਉਂਦੀ ਮੈਨੂੰ, ਪਤਾ ਨਹੀਂ ਕਿਹੜਾ ਕਿਹਾ ਸੀ ਉਹਨਾਂ ਨੇ।
ਕਿੱਥੇ ਤੂੰ?
ਚੇਤਾ ਨਹੀਂ ਯਾਰ, ਕਿੱਥੇ ਰੱਖ ਬੈਠਾ ਸੀ ਮੈਂ ਮੈਨੂੰ। ਯਾਰ ਭਾ, ਇੱਕ ਇੰਚੀ ਟੇਪ ਦੇ ਦੇ।
ਓ ਬਬਲੇ, ਇੱਕ ਇੰਚੀ ਟੇਪ ਦੇ ਉਹਨਾਂ ਨੂੰ।
ਕਿੱਥੇ ਚਲੇ ਗਿਆ? ਅਜੇ ਤੱਕ ਆਇਆ ਹੀ ਨਹੀਂ ਆ। ਕਿੰਨਾ ਟਾਈਮ ਹੋ ਗਿਆ ਉਹਨੂੰ ਭੇਜੇ ਨੂੰ। ਇੰਚੀ ਟੇਪ ਤੋਂ ਕੰਮ ਕਿੰਨਾ ਰੁਕਿਆ ਮੇਰਾ।
ਉਹ ਉਸਤਾਦ ਜੀ, ਇੰਚੀ ਟੇਪ ਮੰਗਾਓ, ਉਹਨੂੰ ਆਵਾਜ਼ ਮਾਰੋ ਛੇਤੀ।
ਬਸ ਆ ਮੈਂ ਪੈਂਟ ਇੱਕ ਪ੍ਰੈਸ ਕਰ ਲਾਂ, ਨਾ ਉਹ ਤਾਂ ਫਿਰ ਮੈਨੂੰ ਆਪ ਜਾਣਾ ਪਊਗਾ, ਹੋਰ ਕੀ ਆ।
ਵੇਖੋ, ਉਹਨੂੰ ਆਵਾਜ਼ ਮਾਰੋ ਯਾਰ, ਕਿੰਨਾ ਨੀਲਾ ਵਾ।
ਕਿੱਥੇ ਗਿਆ? ਆਇਆ ਈ, ਆ ਹੀ ਗਿਆ ਈ।
ਹਾਂਜੀ ਉਸਤਾਦ।
ਲਿਆਂਦਾ ਇੰਚੀ ਟੇਪ?
ਹਾਂਜੀ ਉਸਤਾਦ ਜੀ।
ਤੇ ਲੈ ਕੱਢ ਫਿਰ, ਛੇਤੀ ਕਰ, ਮੇਰਾ ਕੰਮ ਕਿੰਨਾ ਰੁਕਿਆ।
ਆ ਲਓ।
ਆ ਕੀ ਲਿਆਂਦਾ ਈ ਓਏ?
1 ਇੰਚੀ ਟੇਪ।
ਉਹ ਤੈਨੂੰ ਦੂਜਾ ਇੰਚੀ ਟੇਪ ਕਿਹਾ ਸੀ ਲਿਆਉਣ ਨੂੰ।
ਦੂਜਾ ਕਿਹੜਾ?
ਇੱਕ ਤੇ ਇਹਨੇ ਦਿਮਾਗ ਖਾਧਾ, ਇੱਕ ਉਹ ਕੋਈ ਕੰਮ ਤੇ ਕਰਦਾ ਕੋਈ ਕੰਮ ਆ। ਇੱਥੇ ਯਾਰ ਵੇਹਨਾ ਮੈਂ, 1 ਮਿੰਟ ਖਲੋ ਜਾ। ਉਹ ਸੱਚ ਇਹਨਾਂ ਨੇ ਲੱਭ ਕੇ ਰੱਖਿਆ ਸੀ। ਆਹ ਈ। ਇਹਨੂੰ ਕਹਿੰਦੇ ਇੰਚੀ ਟੇਪ ਇਹਨੂੰ। ਆਹ ਲਿਆਉਣਾ ਸੀ ਤੇ ਆਹ ਕਿਹੜੀ ਬੱਤੀ ਵਾਲੀ 1 ਇੰਚੀ ਟੇਪ ਚੁੱਕ ਲਿਆਂਦੀ ਤੂੰ ਤੇ।
ਤੁਸੀਂ 1 ਇੰਚੀ ਟੇਪ ਹੀ ਕਿਹਾ ਸੀ ਮੈਨੂੰ।
ਤੂੰ ਸਿੱਧਾ, ਸਿੱਧਾ, ਸਿੱਧਾ ਕਹਿੰਦਾ, ਹਾਂ? ਚੱਲ, ਇਹਨੂੰ ਵਾਪਸ ਕਰਕੇ ਤੈਨੂੰ ਪੈਸੇ ਲੈ ਗਿਆ ਜਿਹੜੇ ਦਿੱਤੇ ਨੇ। ਚੱਲ, ਛੇਤੀ ਭੱਜ।